ਇੱਥੋਂ ਐਕਸ਼ਨ ਸਾਹਿਬ, ਐਸ ਸਾਹਿਬ ਸਾਰੇ ਵਿੱਚ ਆਉਣ। ਹਾਂਜੀ ਹਾਂ ਸਰ।
ਬੋਲੇ ਸੋ ਨਿਹਾਲ।
ਸਰ ਦੇਖਿਓ ਜੀ ਮਾੜਾ ਆਪਸ਼ਨ ਲੈ ਲੈ ਆ ਗਏ ਸਰ। ਸਾਰੇ ਇੱਧਰ ਹੋ ਗਏ, ਹੋਰ ਕੀ ਕਹਿ ਰਹੇ ਨੇ?
ਦੇਖੋ, ਇਹ ਸੈਕੰਡ ਪਟਿਆਲਾ ਫੀਡਰ ਹੈ। ਇਹ ਇਹ ਨਹਿਰ ਜਿਹੜੀ ਸੀ, ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਕਿ ਜਿਹੜਾ ਪਾਣੀ ਹੈ ਉਹ ਸਹੀ ਪਹੁੰਚਦਾ ਨਹੀਂ ਸੀ ਖੇਤਾਂ ਦੇ ਵਿੱਚ। ਇਹ ਛੱਬੀ ਕਿਲੋਮੀਟਰ ਜਿਹੜੀ ਅ, ਨਹਿਰ ਹੈ, ਰਿਕਾਰਡ ਸਮੇਂ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਸੜਕ ਜਿਹੜੀ ਸਾਰੀ ਨਹਿਰ ਹੈ ਇਹ ਬਣਾਈ ਗਈ ਹੈ। ਤੇ ਵੱਡੀ ਗੱਲ ਇਸ ਦੇ ਵਿੱਚ ਚਾਲੀ ਕਰੋੜ ਰੁਪਏ ਦਾ ਇਸ ਦਾ ਐਸਟੀਮੇਟ ਸੀ ਤੇ ਜਿਹੜਾ ਸਾਡੇ ਮਹਿਕਮੇ ਦੇ ਇਮਾਨਦਾਰ ਅਧਿਕਾਰੀਆਂ ਦੀ ਮਿਹਨਤ ਦੇ ਸਦਕਾ ਇਹ ਛੱਤੀ ਕਰੋੜ ਦੇ ਵਿੱਚ ਬਣੀ। ਤੇ ਇਸ ਦੇ ਨਾਲ ਤਿੰਨ ਜ਼ਿਲ੍ਹੇ ਪਟਿਆਲਾ, ਸੰਗਰੂਰ ਤੇ ਮਾਨਸਾ ਤੇ ਦਸ ਬਲਾਕ, ਮਲੇਰਕੋਟਲਾ ਵੀ ਜ਼ਿਲ੍ਹੇ ਦੇ ਵਿੱਚ ਹੀ ਆ ਜਾਂਦਾ, ਪਰ ਅਸੀਂ ਉਹਦੇ ਵਿੱਚ ਲਿ- ਲਿਖ ਲੈਂਦੇ ਹਾਂ। ਸੋ ਦਸ ਬਲਾਕਾਂ ਨੂੰ ਕਰੀਬ ਚਾਰ ਲੱਖ ਏਕੜ ਜ਼ਮੀਨ ਨੂੰ, ਆ ਸਾਰੇ ਕਿਸਾਨ ਖੜੇ ਆ, ਸਾਰੇ ਦੇਖ ਰਹੇ ਆ, ਚਾਰ ਲੱਖ ਏਕੜ ਜ਼ਮੀਨ ਨੂੰ ਪਾਣੀ ਨਹੀਂ ਮਿਲ ਰਿਹਾ ਸੀ, ਪਿਛਲੇ ਲੰਬੇ ਸਮੇਂ ਤੋਂ ਨਹੀਂ ਮਿਲ ਰਿਹਾ ਸੀ। ਸੋ ਜਿਹੜੀ ਸਾਡੀ ਸੋਚ ਹੈ, ਸਰਕਾਰ ਦੀ ਸੋਚ ਹੈ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਸਰਕਾਰ ਸੰਭਾਲੀ ਸੀ, ਉਸ ਸਮੇਂ ਕਿਹਾ ਸੀ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ ਤੇ ਵਿਰੋਧੀ ਸਾਡੇ ਤੇ ਹੱਸਦੇ ਸੀ। ਪਰ ਹੁਣ ਸਾਰੀ ਚੀਜ਼ ਲੋਕਾਂ ਦੇ ਸਾਹਮਣੇ ਹੈ। ਜਿੱਥੇ ਚਾਲੀ ਚਾਲੀ ਸਾਲ ਤੇ, ਤੀਹ ਤੀਹ ਸਾਲ ਤੇ, ਵੀਹ ਵੀਹ ਸਾਲ ਤੇ ਪਾਣੀ ਨਹੀਂ ਕਦੀ ਮਿਲਿਆ ਸੀ, ਅਸੀਂ ਉਹ ਸਾਰੇ ਖੇਤਾਂ ਨੂੰ ਪਾਣੀ ਦੇ ਰਹੇ ਹਾਂ। ਅਸੀਂ ਪਾਣੀ ਦੀ ਵਰਤੋਂ ਜਿਹੜੀ ਹੈ, ਅਠਾਹਠ ਪਰਸੈਂਟ ਪਾਣੀ ਦੀ ਵਰਤੋਂ ਹੋਇਆ ਕਰਦੀ ਸੀ ਪਹਿਲਾਂ, ਤੇ ਕਦੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਸੀ, ਤੇ ਹੁਣ ਅਸੀਂ ਚੁਰਾਸੀ ਪਰਸੈਂਟ ਪਾਣੀ ਹੈ ਜਿਹੜਾ ਉਹ ਵਰਤੋਂ ਦੇ ਵਿੱਚ ਲਿਆ ਰਹੇ ਹਾਂ, ਕਿਉਂਕਿ ਅੱਜ ਸਭ ਤੋਂ ਵੱਡੀ ਜਿਹੜੀ ਜ਼ਰੂਰਤ ਹੈ ਉਹ ਜ਼ਰੂਰਤ ਹੈ ਧਰਤੀ ਹੇਠਲਾ ਪਾਣੀ ਬਚਾਉਣ ਦੀ। ਧਰਤੀ ਹੇਠਲਾ ਪਾਣੀ ਤਾਂ ਬਚੂਗਾ ਜੇ ਖੇਤਾਂ ਨੂੰ ਨਹਿਰ ਦਾ ਪਾਣੀ ਮਿਲੂਗਾ। ਖੇਤਾਂ ਨੂੰ ਪਾਣੀ ਤਾਂ ਚਾਹੀਦਾ, ਪਾਣੀ ਦਾ ਕੋਈ ਬਦਲ ਤਾਂ ਚਾਹੀਦਾ। ਸੋ ਅਸੀਂ ਇਹ ਪਾਣੀ ਹੈ ਜਿਹੜਾ ਖੇਤਾਂ ਨੂੰ ਦੇ ਕੇ, ਇੱਕ ਤਾਂ ਇਹਦੇ ਨਾਲ ਉਪਜ ਵੱਧਦੀ ਹੈ ਤੇ ਗਰਾਊਂਡ ਵਾਟਰ ਬਚਦਾ ਤੇ ਬਿਜਲੀ ਬਚਦੀ ਹੈ। ਹੁਣ ਪੱਚੀ ਪੱਚੀ ਤੀਹ ਤੀਹ ਦੀਆਂ ਮੋਟਰਾਂ ਪਾਈਆਂ ਹੋਈਆਂ ਨੇ ਤੇ ਉਹਦੇ ਨਾਲ ਬਿਜਲੀ ਦੀ ਬੜੀ ਬੱਚ- ਵੱਡੀ ਬਚਤ ਹੁੰਦੀ ਹੈ। ਸੋ ਸਾਡਾ ਟੀਚਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੌ ਪਰਸੈਂਟ ਜਿਹੜਾ ਪਾਣੀ ਹੈ ਉਹ ਯੂਜ਼ ਕਰਨਾ ਹੈ ਤੇ ਹਰ ਖੇਤ ਨੂੰ ਪਾਣੀ, ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਹਰ ਖੇਤ ਨੂੰ ਅਸੀਂ ਪਾਣੀ ਦੇਣਾ।